ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ dev hari nau। ਅੱਜ ਦੋਸਤੋ ਆਪਾਂ ਪਹੁੰਚੇ ਹਾਂ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ ਆਪਣੇ ਨਾਲ ਗੱਲਬਾਤ ਜੋ ਕਰਨ ਦੇ ਬਾਈ ਸੈਂਪੀ ਹਰੀਨੋ ਤੋਂ
ਜੇ ਜਿੱਤੂਗਾ ਤਾਂ ਹਰੂਗਾ ਵੀ।
ਹੈਗੇ ਆ ਤੇ ਬਹੁਤ ਪੁਰਾਣੇ ਇਹ ਮੰਡੀ ਨਾਲ ਜੁੜੇ ਹੋਏ ਆ ਤੇ ਆਪਾਂ ਸਾਰੀ ਗੱਲਬਾਤ ਕਰਦੇ ਆ ਬਈ ਮੰਡੀ ਦੇ ਪ੍ਰਬੰਧ ਕਿ ਕਿਵੇਂ ਤੁਹਾਨੂੰ ਲੱਗਦੇ ਆ ਤੇ ਇਸ ਤਰ੍ਹਾਂ ਮੰਡੀ ਦਾ ਮਾਹੌਲ ਆ ਤੇ ਕਿਵੇਂ ਨਗਾਂ ਦੇ ਸੌਦੇ ਹੁੰਦੇ ਆ।
ਨੀਰੇ ਨੀਰੇ ਵਾਲਾ ਜਿਹਦਾ ਨੀਰੇ ਵਾਲੇ ਗਏ ਉਹ।
ਤੇ ਆ ਜਾਓ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਸੈਂਪੀ ਕੋਈ ਕਿੰਨੇ ਸਮੇਂ ਤੋਂ ਜੁੜਿਆ ਜੀ ਮੰਡੀ ਨਾਲ?
ਇਹ ਹੋ ਗਏ ਜੀ ਤਿੰਨ ਸਾਲ ਹੋ ਗਏ ਜੀ।
ਤਿੰਨ ਸਾਲ ਹੋ ਗਏ ਤੁਹਾਨੂੰ। ਤੇ ਮੰਡੀ ਦੇ ਪ੍ਰਬੰਧ ਕਿਵੇਂ ਤੁਹਾਨੂੰ ਲੱਗਦੇ ਆ?
ਪ੍ਰਬੰਧ ਵਧੀਆ ਜੀ, ਚਾਹ ਦਾ ਪ੍ਰਬੰਧ ਵਧੀਆ, ਰੋਟੀ ਦਾ ਪ੍ਰਬੰਧ ਵਧੀਆ, ਮੰਡੀ ਦੇ ਵਿੱਚ ਸਾਰਾ ਵਧੀਆ ਪ੍ਰਬੰਧ ਹੈ।
ਠੀਕ ਹੈ ਜੀ। ਠੀਕ ਹੈ ਜੀ।
ਮਾੜਾ ਮਾੜਾ ਇੱਧਰ ਵੀ ਮਾਰ ਦੇਣਾ ਝਲਕਾ ਵੀ ਰੋਟੀ ਪਾਣੀ ਦਾ ਪ੍ਰਬੰਧ ਫੁੱਲ।
ਠੀਕ ਆ। ਤੇ ਸੌਦੇ ਕਿਵੇਂ ਆਉਂਦੇ ਆ ਜੀ?
ਸੌਦੇ ਵਧੀਆ ਜੀ,
ਠੀਕ ਆ। ਤੇ ਬਹੁਤ ਵਧੀਆ ਸੌਦੇ ਕਿਵੇਂ ਬਹੁਤ ਵਧੀਆ ਹੁੰਦੇ ਆ ਜੀ?
ਸੌਦੇ ਵਧੀਆ ਹੁੰਦੇ ਆ,
ਠੀਕ ਆ। ਤੇ ਹੋਰ ਕੋਈ ਕਦੇ ਚੀਜ਼ ਦੀ ਕਮੀ ਪੇਸ਼ੀ ਕੋਈ ਡੈਕ ਦਿੱਕਤ ਆਉਂਦੀ ਹੋਵੇ?
ਕੋਈ ਕਮੀ ਨਹੀਂ, ਰੌਣਕਾਂ ਲੱਗੀਆਂ ਪੂਰੀਆਂ, ਮੇਲਾ ਲੱਗਿਆ ਪਿਆ, ਆਓ ਰੌਣਕਾਂ ਵਧਾਓ।
ਠੀਕ ਆ ਜੀ। ਠੀਕ ਆ, ਠੀਕ। ਤੇ ਤੇਰੇ ਲ- ਵੀਰ ਕੰਮ ਤੋਂ ਵਾਂਝੇ ਦੀ ਕਈਆਂ ਨੂੰ ਵੀਰਾਂ ਨੂੰ ਕੰਮ ਵੀ ਇੱਥੇ ਮਿਲਿਆ ਜਾਣਾ ਜੀ ਮੰਡੀ ਦੇ ਜ਼ਰੀਏ?
ਕੰਮ ਤਾਂ ਬੰਦੇ ਦੀ ਮਿਹਨਤ ਆ, ਉਹਦੇ ਢੰਗ ਨਾਲ ਜਿਹੜਾ ਬੰਦਾ ਕਰਦਾ, ਢੰਗ ਨਾਲ ਕਰੋ।
ਠੀਕ। ਨਹੀਂ ਨਹੀਂ, ਤੇਰੇ ਊਂ ਵੀ ਬਈ ਕੁਲਚਿਆਂ ਦੀ ਰੇਹੜੀ ਲੱਗੀ ਆ, ਗੋਲ ਗੱਪਿਆਂ ਦੀ ਰੇਹੜੀ ਲੱਗੀ ਆ ਤੇ ਹੋਰ ਆਪਾਂ ਗ- ਗਰਮੀ 'ਚ ਵੇਖ ਲੈਣਾ ਬਈ ਗੰਨੇ ਦੇ ਜੂਸ ਦੀਆਂ ਰੇਹੜੀਆਂ ਲੱਗਦੀਆਂ ਠੰਡੇ ਦੀਆਂ।
ਹਾਂਜੀ ਹਾਂਜੀ
ਤੇ ਬਈ ਤੇਰੇ ਬਹੁਤ ਵੀਰਾਂ ਨੂੰ ਕੰਮ ਮੰਡੀ ਦੇ ਜ਼ਰੀਏ ਕੰਮ ਬਹੁਤ ਮਿਲਿਆ ਜੀ।
ਹਾਂ ਹਾਂ, ਮੰਡੀ ਜਿਹੜੇ ਵਧੀਆ ਕੰਮ ਆ, ਆਓ ਜਾਨਵਰ ਖਰੀਦੋ, ਵੇਚੋ।
ਠੀਕ ਆ। ਤੇ ਆਹ ਵੇਖੋ ਦੋਸਤੋ, ਬਹੁਤ ਵਧੀਆ ਪ੍ਰਬੰਧ ਆ ਰੋਟੀ ਪਾਣੀ ਦੇ ਤੇ ਗਰਮਾ ਗਰਮ ਚਾਹ।
ਰੋਟੀ ਦਾ ਪ੍ਰਬੰਧ ਵਧੀਆ।
ਚਾਹ ਚੌਵੀ ਘੰਟੇ ਇੱਥੇ ਬਾਰਾਂ ਘੰਟੇ ਚੱਲਦੀ ਰਹਿੰਦੀ ਹੈ ਸਾਰੀ ਦਿਹਾੜੀ ਚਾਹ ਤੇ ਦਾਲ ਦਾ ਰੋਟੀ ਦਾ ਬਹੁਤ ਵਧੀਆ ਪ੍ਰਬੰਧ ਆ ਇੱਥੇ, ਵਧੀਆ ਪਾਣੀ ਠੰਡਾ ਪੀਣ ਨੂੰ। ਤੇ ਇੱਧਰ ਸਾਹਮਣੇ ਤੁਹਾਨੂੰ ਨਿਗਾਹ ਮਰਾਉਂਦੇ ਆ, ਸਾਰੀ ਮੰਡੀ ਤੁਹਾਨੂੰ ਨਿਗਾਹ ਮਰਾਵਾਂਗੇ ਆਪਾਂ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਬਹੁਤ ਵਧੀਆ ਨਾਗ ਆਉਂਦੇ ਤੇ ਬਰਬਰੀ ਬੀਟਲ ਹਰ ਪ੍ਰਕਾਰ ਦਾ ਨਾਗ ਆਉਂਦਾ ਤੇ ਦੂਰੋਂ ਦੂਰੋਂ ਵੀਰ ਇੱਥੇ ਪਹੁੰਚਦੇ ਆ, ਸੌਦੇ ਕਰਦੇ ਆ ਮੰਡੀਆਂ ਦੇ ਆ ਕੇ ਸੂਰੇਵਾਲੇ ਬੱਕਰਾ ਮੰਡੀ ਤੇ। ਤੇ ਹਰ ਤਰ੍ਹਾਂ ਦੇ ਇੱਥੇ ਮਾਲ ਪਾਉਂਦਾ ਤੇ ਤੁਹਾਨੂੰ ਸਾਰੀ ਗੱਲਬਾਤ ਕਰਾਂਗੇ। ਵੇਖੋ। ਸਤਿ ਸ਼੍ਰੀ ਅਕਾਲ ਬਾਬਾ ਜੀ, ਕਿਹੜੇ ਪਿੰਡੋਂ ਆਏ ਬਾਬਾ ਜੀ? ਚੋਟੀਆਂ ਕੋਲੋਂ ਆਏ ਆ, ਚੋਟੀਆਂ ਪਿੰਡ ਤੋਂ ਆਏ ਆ। ਤੇ ਮੰਡੀ ਦੇ ਪ੍ਰਬੰਧ ਕਿਵੇਂ ਲੱਗਦੇ ਆ ਬਾਬਾ ਜੀ? ਤੇ ਬਹੁਤ ਵਧੀਆ ਸੌਦੇ ਹੁੰਦੇ ਜੀ, ਕਦੇ ਕੀ ਕੋਈ ਦਿੱਕਤ ਕਮੀ ਪੇਸ਼ੀ? ਠੀਕ ਹੈ ਬਾਬਾ ਜੀ। ਲਓ ਦੋਸਤੋ, ਇੱਧਰ ਲਾਈਵ ਸੌਦਾ ਚੱਲੀ ਜਾਂਦਾ, ਇੱਧਰ ਵੀ ਤੁਹਾਡੀ ਨਿਗਾਹ ਮਰਾ ਰਹੇ ਹਾਂ ਆਪਾਂ। ਤੇ ਸਾਡਾ ਵੀਰ ਆ ਕੋਟਕਪੂਰੇ ਤੋਂ ਸੌਦਾ ਕਰੀ ਜਾਂਦਾ
ਗਿਣ ਲਾ ਪੈਸੇ।
ਸੌਦਾ। ਠੀਕ ਠੀਕ ਆ,
ਬਾਰਾਂ ਤੇਰਾਂ ਹਜ਼ਾਰ ਰੁਪਇਆ ਲੱਗ ਗਿਆ ਬਾਈ।
ਠੀਕ ਆ ਜੀ। ਤੇ ਬਾਈ ਨੇ ਕਿੰਨੇ ਮੰਗੇ ਜੀ?
ਚੌਦਾਂ ਆ ਬੱਚਾ, ਇੱਕ ਬੱਚਾ ਨਹੀਂ ਲੱਗਦਾ, ਲੱਗਦਾ ਨਹੀਂ।
ਠੀਕ
ਅਸੀਂ ਅਗਰ
ਇੱਕ ਨੂੰ ਦੁੱਧ ਚੁੰਘਾਉਂਦੇ ਨਹੀਂ ਯਾਰ ਬਾਈ ਯਾਰ, ਫੜ ਕੇ ਚੁਆਣਾ ਪੈਣਾ।
ਠੀਕ।
ਨਹੀਂ ਨਹੀਂ, ਸੱਚ ਦੱਸਿਆ ਬੰਦੇ ਨੇ।
ਹਾਂ, ਐਵੇਂ ਯਾਰ ਮੁੜ ਕੇ ਘਰੇ ਲੈ ਜਾ ਕੇ ਬੱਚਾ ਦੁੱਧ ਨਾ ਚੁੰਗੇ ਮਰ
ਇਹਨੇ ਚੌਦਾਂ ਮੰਗ ਬਾਈ, ਫੇਰ ਕਮੀ ਕਿਹੜੀ ਰਹਿ ਗਈ ਯਾਰ?
ਹਾਂ, ਇਹ ਚੌਦਾਂ ਕਹਿੰਦਾ।
ਬਾਈ ਯਾਰ ਆਪਾਂ ਕਿਹਾ ਹੀ ਨਹੀਂ
ਬਾਈ, ਤੇਰੀ ਜ਼ਬਾਨ ਤੇ ਪੁੱਲ ਚੜਾ ਦੇ ਬਾਈ ਨੇ ਯਾਰ।
ਵੀਹ ਬਾਈ ਯਾਰ ਸਵੇਰੇ ਮੰਗਦਾ ਸੀ, ਹੁਣ ਤਾਂ ਮੰਗਿਆ ਹੀ ਉਨਾ ਹੀ ਆ ਯਾਰ।
ਓ ਯਾਰ ਫਿਰ ਬਾਈ ਮੰਗੇ ਮਿਲ ਜਾਂਦੇ, ਥੋੜਾ ਸੌਦਾ ਹੋ ਜਾਂਦਾ ਨਾਲ ਦੀ ਨਾਲ।
ਯਾਰ ਯਾਰ ਬਾਈ ਮੈਂ ਬਾਹਲਾ ਕਿਹਾ ਹੀ ਨਹੀਂ ਹੈਗਾ ਬਾਈ ਯਾਰ।
ਲਿਖਾਈ ਵੀ ਇਹ ਕਰੂਗਾ।
ਬਸ ਫੇਰ ਤਾਂ ਨਿਬੜ ਗਿਆ ਯਾਰ, ਪੜਾ ਗਣਾ ਪੈ ਦੇ ਬਾਈ।
ਬਸ
ਉਹ ਨਹੀਂ।
ਓ ਗਣ ਪੈ ਦੇ ਯਾਰ ਤੂੰ ਆ।
ਉਹ ਦੋ ਸੌ ਹੋਰ ਪੈਣਾ।
ਉਹ ਨਹੀਂ ਯਾਰ ਬਾਈ, ਛੱਡ ਦੇ ਯਾਰ। ਨਹੀਂ ਯਾਰ, ਮੈਂ ਨਹੀਂ ਨਹੀਂ ਬਾਈ, ਹੁਣ ਤੇਰੀ ਮਰਜ਼ੀ ਹੈ।
ਦੋ ਸੌ ਪੈਣਾ। ਦੋ ਸੌ
ਅਸੀਂ ਤਾਂ ਤੂੰ ਕਹਿਦਾ, ਬਾਈ ਨੇ ਕਹਿਦਾ ਕਿ ਯਾਰ ਕੀ ਮੈਂ ਤਾਂ ਅੱਧੋ ਅੱਧ ਕਰਤਾ ਉਹ ਭਰਾਵਾ
ਪੈਣਾ ਗੁਰੂਆ, ਤੈਨੂੰ ਕਹੀ
ਪਾ ਯਾਰ ਸੌ ਹੋਰ ਪਾ ਕਰ ਯਾਰ, ਇੱਕ ਸੌ ਪਾ ਦੇ, ਨਵੇੜ ਦੇ, ਇੱਕ ਸੌ ਪਾ ਦੇ ਲਾ ਯਾਰ ਸਿਰੇ ਯਾਰ, ਜਾ ਨਵੇੜ ਓ ਨਵੇੜ ਯਾਰ ਬਾਈ ਯਾਰ ਤੂੰ ਆ
ਮੈਂ ਤੇ ਆਪ
ਠੀਕ ਆ ਬਾਈ, ਹੋ
ਖੁਸ਼ ਹੋ ਕੇ ਲੈ ਤੂੰ ਆ ਲੈ।
ਆਪਾਂ ਤਾਂ ਖੁਸ਼ ਹੋ ਕੇ ਹੀ ਕਿਹਾ।
ਹਾਂ, ਬਾਈ ਨੂੰ ਵੀ ਵਾਅਦਾ ਕਰੇ। ਲਓ ਜੀ ਬਾਈ, ਬੱਕਰੀ ਕਿਹੜੀ ਦੀ?
ਆ ਖੜੀ ਆ ਬਾਈ ਬੱਕਰੀ।
ਆਹ ਦੋ ਬੱਚੇ ਆ ਬਾਈ ਜੀ ਤੇ ਆਹ ਬੱਕਰੀ ਆ ਬਹੁਤ ਵਧੀਆ। ਤੇ ਤੇਰਾਂ ਹਜ਼ਾਰ ਤੇਰਾਂ ਹਜ਼ਾਰ ਤੇਰਾਂ ਹਜ਼ਾਰ ਸੌ ਚ ਹੋਈ ਆ ਸੌਦਾ। ਠੀਕ ਆ ਬਾਈ ਜੀ, ਬਹੁਤ ਵਧੀਆ ਸੌਦਾ ਹੋਇਆ। ਤੇ ਦੋ ਸੌ ਬਹੁਤ ਵਧੀਆ ਸੌਦੇ ਹੁੰਦੇ ਆ ਹਰ ਐਤਵਾਰ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ। ਤੇ ਵੀਡੀਓ ਦੇ ਐਂਡ ਤੱਕ ਬਣੇ ਰਿਹਾ ਕਰੋ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਆ ਕਰੋ। ਤੇ ਬਹੁਤ ਵਧੀਆ ਸੌਦੇ ਹੁੰਦੇ ਆ। ਇੱਧਰ ਬਾਈ ਸਾਡਾ ਬਰਬਰੀ ਨਾਗ ਵੀ ਅੰਨੀ ਕਰਿਆ। ਸਾਰੇ ਪਾਸੇ ਤੁਹਾਨੂੰ ਮੰਡੀ ਦੀ ਆਪਾਂ ਰੌਣਕ ਮੇਲਾ ਵਿਖਾਵਾਂਗੇ। ਇੱਧਰ ਵੀ ਸੌਦੇ ਚੱਲੀ ਜਾਂਦੇ ਆ। ਛੱਤਿਆਣੇ ਤੋਂ ਮਾਸੜ ਬਹੁਤ ਮਸ਼ਹੂਰ ਆ, ਆਹ ਵੀ ਸੌਦੇ ਬਹੁਤ ਵਧੀਆ ਕਰਦਾ, ਹਰ ਮੰਡੀ ਤੇ ਆਉਂਦਾ। ਸਾਰੇ ਪਾਸੇ ਪੂਰਾ ਰੌਣਕ ਮੇਲਾ, ਇੱਧਰ ਸੌਦਾ ਚੱਲੀ ਜਾਂਦਾ, ਉੱਧਰ ਵੀ ਸੌਦੇ ਵਾਲੀ ਤੁਹਾਨੂੰ ਲੈ ਚੱਲਦੇ ਹਾਂ ਆਪਾਂ। ਬਹੁਤ ਲੰਬੇ ਸਮੇਂ ਤੋਂ ਬਾਅਦ ਸੌਦਾ ਚੱਲ ਰਿਹਾ, ਬਹੁਤ ਵਧੀਆ ਸੌਦਾ ਚੱਲ ਰਿਹਾ। ਸੌਦਾ ਸਿਰੇ ਲੱਗਿਆ, ਤੁਹਾਨੂੰ ਲਾਜ਼ਮੀ ਵਿਖਾਵਾਂਗੇ।
ਅਠਾਰਾਂ ਹਜ਼ਾਰ ਰੁਪਈਆ ਨੂੰ ਦੇਦਾ ਬਾਈ, ਲਿਖਾਈ ਉਹ ਆ ਦੇ ਦੇ ਫਿਰ, ਦੇ ਦੇ ਯਾਰ।
ਠੀਕ ਆ, ਤੇ ਲਿਖਾਈ ਆਪੇ ਬਾਪੂ।
ਦੇ ਦੇ ਮਾਈ ਦੇ। ਲਓ ਜੀ, ਆਹ ਬੱਕਰਾ ਬੱਕਰੀ, ਆਹ ਬੱਕਰੀ ਦਾ ਅਠਾਰਾਂ ਹਜ਼ਾਰ ਰੁਪਇਆ ਲੱਗ ਗਿਆ।
ਬੱਕਰੀ ਆ
ਮੈਂ ਇਹਨੂੰ ਅਠਾਰਾਂ ਹਜ਼ਾਰ ਕਰਦਾ ਤੇ ਮੈਂ ਤਾਂ ਬਾਪੂ ਦੀ ਲਿਖਾਈ
ਕੱਕਲ ਖਾਈ ਕਰਾਉਂਦਾ।
ਲੈ ਬਾਈ, ਫੇਰ ਤਾਂ ਯਾਰ ਪੂਰੇ ਹੀ ਲੱਗ ਗਏ ਪੈਸੇ।
ਓ ਯਾਰ
ਲਓ ਬਾਈ, ਚੀੜਾ ਬਣ ਗਿਆ। ਤੇ ਬਾਈ ਨੇ ਮੰਗੇ ਤੇ ਉੱਨੀ ਹਜ਼ਾਰ, ਅਠਾਰਾਂ ਹਜ਼ਾਰ ਰੁਪਇਆ ਬੱਕਰੀ ਦਾ ਲੱਗ ਗਿਆ। ਬੱਕਰੀ ਚੈੱਕ ਕਰ ਲਓ, ਸਿੰਗੀ ਚੈੱਕ ਕਰ ਲਓ, ਕੰਨ ਚੈੱਕ ਕਰ ਲਓ, ਚਾਰੇ ਪਾਸੋਂ ਬੱਕਰੀ ਟੌਪ ਦੀ ਬੱਕਰੀ ਆ।
ਲਿਖਾਈ ਕਰਾਉਣ ਵਾਲੇ ਉੱਤੇ ਲਿਖਾਈ ਤੁਸੀਂ ਕਰਾ ਲਓ ਜੀ ਯਾਰ,
ਅਠਾਰਾਂ ਲਿਖਾਈ ਕਰਾਈ ਇਹਨਾਂ ਮੈਂ
ਸਾਢੇ ਅਠਾਰਾਂ ਦੇ ਦਿਨ ਲਿਖਾਈ ਤੁਸੀਂ ਕਰਾ ਲਓ ਜੀ।
ਆ ਲਿਖਾਈ ਤੁਸੀਂ ਕਰਾ ਲਓ।
ਸਾਢੇ ਅਠਾਰਾਂ ਲਿਖਾਈ ਕਰਾ ਦੇ।
ਇੱਕ ਛਾਲੋ ਛੱਡ ਛੱਡ ਦੇ, ਛੱਡ ਦੇ ਰੱਸਾ, ਛੱਡ ਦੇ ਰੱਸਾ ਦਾ, ਛੱਡ ਦੇ। ਉਹ ਰੱਸਾ ਉਹ ਭੱਜਦਾ ਨਹੀਂ, ਲੈ ਕੇ ਤਾਂ ਨਹੀਂ ਭੱਜਦਾ।
ਉਹ ਨਵੇੜੋ ਕੋਈ ਨਹੀਂ, ਚਾਰ ਪੰਜ ਸੌ ਪਿੱਛੇ ਕਿਉਂ ਕਰਦੇ ਆ?
ਸਾਢੇ ਅਠਾਰਾਂ ਤੋਂ ਲਿਖਾਈ ਲੈ ਯਾਰ, ਪੰਜ ਸੌ ਤੇ ਫਿਰ ਯਾਰ ਲੈਣੀ।
ਨਵੇੜੀ ਆ ਤਾਂ ਮਾਣੀ ਆ ਗਿਆ।
ਹੁਣ ਪਾਉਂਦਾ ਮੈਂ ਤਾਂ ਭਰਾਵਾ ਇੰਨਾ ਪੈਸਾ।
ਲਿਖਾਈ ਆਪੋ ਆਪਣੀ ਕਰਾ ਲੈ ਹੁਣ।
ਆਪੋ ਆਪਣੀ ਆ, ਆਪੋ ਆਪਣੀ ਨਹੀਂ, ਇਹਨਾਂ ਦੀ ਆ ਲਿਖਾਈ।
ਅਠਾਰਾਂ ਲਿਖਾਈ
ਉਹ ਸਾਢੇ
ਓ ਯਾਰ ਸੌ ਰੁਪਿਆ ਪਿੱਛੇ ਬੰਦਾ ਭੱਜਦਾ।
ਮੰਨ, ਮੈਂ ਤੈਨੂੰ ਰਾਹ ਦੇਈ ਨਾ, ਤੂੰ ਜਾ ਯਾਰ, ਉਹੀ ਉਹੀ ਗੱਲ ਕਰਦੇ ਜਮਾਂ।
ਆ ਤਾਂ ਆਪੋ ਆਪਣੀ ਲਿਖਾਈ ਹੈ।
ਲਓ ਜੀ, ਸਾਢੇ ਅਠਾਰਾਂ ਹਜ਼ਾਰ ਰੁਪਏ ਦਾ ਬਾਈ, ਬਹੁਤ ਪੈਸੇ ਲੱਗ ਗਏ ਯਾਰ। ਲਓ ਜੀ, ਆਹ ਬੱਕਰੀ ਆ, ਸਾਢੇ ਅਠਾਰਾਂ ਹਜ਼ਾਰ ਰੁਪਇਆ ਲਾਤਾ ਬਾਈਆਂ ਨੇ। ਤੇ ਬਾਈ ਨੇ, ਬਾਈ ਜੀ ਕਿੰਨਾ ਮੁੱਲ ਕੀਤਾ ਸੀ? ਪੱਚੀ ਹਜ਼ਾਰ ਰੁਪਇਆ ਬਾਈ ਨੇ ਮੁੱਲ ਕੀਤਾ ਸੀ ਤੇ ਸਾਢੇ ਅਠਾਰਾਂ ਲੱਗ ਗਿਆ ਬਾਈ ਜੀ। ਤੇ ਬਹੁਤ ਵਧੀਆ। ਬਾਈ ਜੀ ਪਿੰਡ ਕਿਹੜਾ ਆਪਣਾ? ਕਰੀਰ ਵਾਲੀ ਤੋਂ ਬਾਈ ਪਹੁੰਚੇ ਆ ਤੇ ਬਹੁਤ ਵਧੀਆ ਸੌਦੇ ਹੁੰਦੇ ਆ ਦੋਸਤੋ। ਹਰ ਐਤਵਾਰ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ ਹਰ ਤਰ੍ਹਾਂ ਦੀ ਬੱਕਰੀ ਤੁਹਾਨੂੰ ਵੇਖਣ ਨੂੰ ਮਿਲੂਗੀ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ। ਤੇ ਇੱਧਰ ਸਾਡੇ ਵੀਰ ਗੱਡੀਆਂ ਵਾਲੇ ਬੈਠੇ ਆ, ਬਰਬਰੀ ਨਾਗ ਲੈ ਗਏ, ਹਰ ਪ੍ਰਕਾਰ ਦਾ ਇੱਥੇ ਨਾਗ ਆਉਂਦਾ। ਚੈੱਕ ਪਾਤ ਕਰਿਆ ਕਰੋ, ਪਹੁੰਚਿਆ ਕਰੋ। ਲਓ ਜੀ, ਆਹ ਬੱਕਰੀ ਆ। ਕੀ ਮੁੱਲ ਕੀਤਾ ਬਾਈ ਨੇ? ਪੰਦਰਾਂ ਹਜ਼ਾਰ ਕੀਤਾ। ਲਾਇਆ ਬਾਈ ਕੋਈ? ਠੀਕ ਹੈ। ਲਓ ਜੀ, ਉਧਰ ਸੌਦਾ ਚੱਲੀ ਜਾਂਦਾ, ਉਧਰ ਸੌਦੇ ਵੱਲੀ ਤੁਹਾਨੂੰ ਲੈ ਚੱਲਦੇ ਆਪਾਂ ਤੇ ਆ ਜਾਓ। ਤੁਹਾਡਾ ਗੋਪੀ ਵੀਰ ਸੌਦਾ ਕਰਾਈ ਜਾਂਦਾ। ਹਾਂ ਗੋਪੀ, ਕਿੰਨੀ ਕਮੀ ਰਹਿ ਗਈ? ਕਿੰਨੀ?
ਸਾਰਾ ਕੁਛ ਨਹੀਂ ਰਹਿ ਗਿਆ।
ਹਾਂ,
ਪੰਜ ਸੌ ਦਾ ਫਰਕ।
ਕੱਢ ਦੇ, ਮਾਰ ਦੇ ਛਾਲ।
ਇਹ ਮਹੀਨਾ ਸਵਾ ਕੁ ਮਹੀਨੇ।
ਆਏ ਦੋਸਤੋ, ਇੱਧਰ ਤੁਹਾਨੂੰ ਲੈ ਚੱਲਦੇ, ਇੱਧਰ ਵੀ ਸੌਦੇ ਹੋਈ ਜਾਂਦੇ ਆ। ਸਾਹਮਣੇ ਤੁਹਾਨੂੰ ਵਿਖਾਉਂਦੇ ਆ ਘੈਂਟ ਸੌਦੇ ਤੇ ਪੂਰਾ ਰੌਣਕ ਮੇਲਾ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ।
ਚੱਲ ਫਿਰ ਮੈਂ ਮੋੜ ਜਾਊਂਗਾ ਕਿਸੇ ਨਾਲ ਮੈਂ ਵੀਰਾ ਪੁੱਛ ਕੇ ਦੱਸ
ਜੈ ਸਹੀ
ਇੱਧਰ ਵੀ ਸੌਦੇ ਚੱਲੀ ਜਾਂਦੇ ਆ ਲਾਈਵ ਸੌਦੇ ਵੀ, ਉੱਧਰ ਵੀ ਸੌਦਾ ਚੱਲੀ ਜਾਂਦਾ, ਸਾਰੇ ਪਾਸੇ ਸੌਦੇ ਚੱਲੀ ਜਾਂਦੇ। ਬਹੁਤ ਵਧੀਆ ਰੌਣਕ ਮੇਲਾ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ। ਟੌਪ ਟੌਪ ਦੇ ਸੌਦੇ ਆਉਂਦੇ ਆ, ਹਰ ਵਧੀਆ ਵਧੀਆ ਨਗ ਪਹੁੰਚਦੇ ਇੱਥੇ। ਲਓ ਜੀ, ਮੈਨੂੰ ਲੱਗਦਾ ਜੋੜੇ ਬੱਕਰੀ। ਜੱਗੀ ਕਿੰਨੇ ਦਾ ਕਰਾਤਾ?
ਦੋਨਾਂ ਦਾ
ਹਾਂ, ਸੋਲਾਂ ਹਜ਼ਾਰ ਰੁਪਏ ਦਾ ਸੌਦਾ ਹੋਇਆ ਦੋਸਤੋ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ। ਗਿਣੀ ਬਾਈ, ਸਾਹਮਣੇ ਹੋ ਗਏ ਮਾੜੇ।
ਅਸੀਂ ਤਾਂ ਮਾਰ ਨਹੀਂ ਚਾਹਦੇ ਆ ਜਿਹੜੇ ਅਸੀਂ ਮਾਰ ਦੇਣਗੇ ਦਾਣੇ ਸਰਦਾਰਾਂ ਦੇ ਘਰੇ ਜਾਂਦੀਆਂ ਪਈਆਂ, ਤੈਨੂੰ ਤਾਂ ਪਾਈ ਵੀ ਨਹੀਂ ਦੇਖ ਕੇ।
ਪੰਦਰਾਂ ਪੰਦਰਾਂ।
ਜੱਗੀ ਤੂੰ ਹੱਥ ਮਾਰ ਜੱਗੀ ਨੂੰ ਭਰਾ।
ਪੰਦਰਾਂ ਹਜ਼ਾਰ।
ਲਓ ਬਈ।
ਓਏ ਗੱਲ ਸੁਣ ਲਾ ਮੇਰੀ ਹੁਣ। ਉਹ ਬੰਦੇ ਦੇ ਮੂੰਹ ਨੂੰ ਆਪਾਂ ਨੂੰ ਕੋਈ ਝਾਕ ਨਹੀਂ ਨਾ, ਆਪਾਂ ਸੌਦਾ ਹੀ ਲੈਣਾ। ਆਪਾਂ ਉਹ ਬੰਦੇ ਦੇ ਯਾਰੀ ਕਰਕੇ, ਆ ਯਾਰੀ ਕਰਕੇ ਹਜ਼ਾਰ ਪਾਇਆ।
ਮਰੂ ਨਾ ਕਰ।
ਆਓ ਚੱਲ ਕਰਨੇ ਨੂੰ ਪੁੱਛ।
ਭਰਾਵਾ, ਮਾਰੂ ਮਾਰੂ ਨਾ ਕਰ, ਅਸੀਂ ਲਿਜਾਣੀਆਂ ਸ਼ੌਂਕ ਨਾਲ ਤੇ ਜੇ ਤੁਹਾਡੀ
ਉਹ ਦੇ ਦੇ ਪ-
ਕਰ ਲਾ ਯਾਰ, ਕਿਉਂ?
ਉਹ ਦੇ ਦੇ ਲਿ-
ਰੁਪਏ ਵੀ ਨਹੀਂ ਵੱਧ ਦੇਣੇ।
ਸਹੀ ਗੱਲ ਆ। ਤੂੰ ਆਪਦੀ ਕਰਾ ਲੈ ਪਰਚੀ, ਉਹ ਆਪਦੀ।
ਆਪੋ ਆਪਣੀ।
ਆਪੋ ਆਪਣੀ, ਸਹੀ ਗੱਲ ਆ। ਚੱਲ ਐ ਕਰ ਯਾਰ, ਪਰਚੀ ਉਹ ਕਰਾ ਲੂ ਬਸ, ਸੌ ਰੁਪਿਆ ਨੂੰ ਛੋਟ ਕਰ ਦੇ ਬਸ।
ਐ ਨਾ ਬਗਰੈਣੀ ਵਾਲਾ ਕਰਿਆ ਕਰ।
ਲਓ ਜੀ, ਕਿਹੜਾ ਪਿੰਡ ਆ ਬਾਪੂ? ਬਾਪੂ ਕਿਹੜਾ ਪਿੰਡ ਆ?
ਸ਼ਕੂਰ ਆਈ।
ਲਓ ਜੀ, ਬਾਪੂ ਤੋਂ ਪਿੰਡ ਤੋਂ ਪਹੁੰਚਿਆ ਦੀ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ ਤੇ ਬਹੁਤ ਵਧੀਆ ਸੌਦਾ ਦਿੱਤਾ ਬਾਪੂ ਨੇ ਤੇ ਵਧੀਆ ਭਾਅ ਨਾਲ ਮਿਲ ਗਿਆ ਬਾਪੂ।
ਵਧੀਆ ਵਧੀਆ ਭਰਾਵਾ, ਤੁਰੀਆਂ ਫਿਰਦੀਆਂ ਬਣ ਜਾਣਗੀਆਂ।
ਠੀਕ ਹੈ, ਠੀਕ ਹੈ। ਲਓ ਜੀ ਦੋਸਤੋ, ਆ ਜੋੜੇ ਬੱਕਰੀ ਦਾ ਸੌਦਾ ਹੋਇਆ ਪੰਦਰਾਂ ਹਜ਼ਾਰ ਰੁਪਏ ਦਾ ਤੇ ਇੱਕ ਲਾਲ ਰੰਗ ਦੀ ਤੇ ਤੇ ਇੱਕ ਕਾਲੇ ਰੰਗ ਦੀ ਬੱਕਰੀ ਆ ਤੇ ਬਹੁਤ ਵਧੀਆ ਘੈਂਟ ਸੌਦੇ ਹੁੰਦੇ ਆ ਪਿੰਡ ਸੋਲਾ ਬੱਕਰਾ ਮੰਡੀ ਤੇ।
ਦੋਵੇਂ ਲਿਖਾ ਕੇ ਆ ਬਈ।
ਜ- ਜੱਗੀ ਬਾਈ ਸਿਰਾ ਹੀ ਸੌਦੇ ਕਰਾਉਂਦਾ ਤੇ ਬਹੁਤ ਵਧੀਆ ਸੌਦੇ ਕਰਾਉਂਦਾ ਬਾਈ ਜੱਗੀ। ਤੇ ਬਾਈ ਜੀ, ਆਪਣਾ ਕਿਹੜਾ ਪਿੰਡ ਦੀ? ਬਕਰਾੜੀ ਕਾਲੀ ਵਾਲੇ ਵੀਰਾਂ ਨੇ ਵੇਚੀਆਂ।
ਆ ਜਾਓ, ਲਿਖਾਓ ਆ ਤੂੰ।
ਲਓ ਦੋਸਤੋ, ਆਜੋ ਅੱਗੇ ਤੁਹਾਨੂੰ ਹੋਰ ਵੀ ਆਪਾਂ ਨਿਗਾਹ ਮਰਾਉਨੇ ਆ ਮੰਡੀ ਤੇ। ਸਾਰੀ ਮੰਡੀ ਤੁਹਾਨੂੰ ਨਿਗਾਹ ਦੂਰ ਤਾਈਂ ਨਿਗਾਹ ਮਰਾਉਨੇ ਆ। ਚਾਰੇ ਪਾਸੇ ਰੌਣਕ ਮੇਲਾ ਤੁਹਾਨੂੰ ਵੇਖਣ ਨੂੰ ਨਜ਼ਰ ਆ ਰਿਹਾ ਤੇ ਬਹੁਤ ਵਧੀਆ ਲਾਈਵ ਸੌਦੇ ਹੁੰਦੇ ਆ।